ਵੀ ਜਿਵੇਂ ਥਰੀਕੇ ਜਾ ਕੇ Kuldeep Manak ਨੂੰ ਮਿਲ ਕੇ ਆ ਗਿਆ ਤਾਂ ਦੂਜੇ ਤੀਜੇ ਦਿਨ ਹੀ ਦੇਵ ਦੀ ਚਿੱਠੀ ਆ ਗਈ, ਮੇਰੇ ਪਿੰਡੋਂ ਮੇਰੇ ਬਿਠਾਏ ਹੋਏ ਮਾਣਕ ਨੂੰ ਮਿਲ ਕੇ ਤੂੰ ਮੁੜ ਗਿਆ ਤੇ ਮੈਨੂੰ ਕਿਉਂ ਨਹੀਂ ਮਿਲਿਆ?
ਜੀ,
ਉਦੋਂ ਬਾਅਦ ਦੇਵ ਨੂੰ ਮਿਲਣ ਗਿਆ ਤੇ ਬਸ ਫਿਰ ਕੀ ਸੀਗਾ ਵੀ ਦੇਵ ਨਾਲ ਤਾਂ ਇੰਨਾ ਪਿਆਰ ਪੈ ਗਿਆ ਜਿਵੇਂ ਦੀਦਾਰ ਨਾਲ। ਤੁਸੀਂ ਇੱਥੋਂ ਤੱਕ ਦੇਖੋ, ਆਹ ਗੱਲ ਦੀ ਪਹਿਲਾਂ ਇੱਕ ਗੱਲ ਨਿਬੇੜਦਾ।
ਜੀ।
ਜਦੋਂ ਮੈਂ ਉਹਦੇ ਬੇਟੇ ਦੇ ਵਿਆਹ ਦੇ, ਗਗਨ ਦੇ ਵਿਆਹ ਦੇ ਨਾ ਕਾਰਡ ਵੰਡ ਰਿਹਾ ਸੀ, ਮਤਲਬ ਕੈਸੀ ਸਾਂਝ ਹੁੰਦੀ ਹੈ ਤੇ ਕੈਸੀ ਅਪਣੱਤ ਦਿਖਾਈ ਜਾਂਦੀ ਹੈ। ਅਸੀਂ ਜਲੰਧਰ ਸਾਨੂੰ ਚਿਰ ਲੱਗ ਗਿਆ ਵੰਡਦਿਆਂ ਵੰਡਾਉਂਦਿਆਂ ਨੂੰ, ਕੁਛ ਰਾਹ 'ਚ ਫਗਵਾੜੇ ਰੁਕ ਗਏ ਤੇ ਸਾਨੂੰ ਦਿਨ ਜਿਹਾ ਛਿਪ ਗਿਆ ਲੁਧਿਆਣੇ। ਸਾਨੂੰ ਲੱਗਿਆ ਵੀ ਹੁਣ ਵਾਪਸ ਵੀ ਜਾਣਾ ਤੇ ਕਾਰਡ ਨਿਬੜੇ ਨਹੀਂ ਹੈ। ਤੇ ਮੈਂ ਸੋਚਿਆ ਵੀ ਦਸ ਪੰਦਰਾਂ ਕਾਰਡ ਮੈਂ ਵੰਡ ਦਿੰਦਾ ਤੇ ਦਸ ਪੰਦਰਾਂ ਰਵਿੰਦਰ ਰੰਗੂਵਾਲ ਨੂੰ ਫੜਾਤਾ ਵੀ ਇਹ ਯਾਰ ਤੂੰ ਦੇ ਆਈ।
ਜੀ।
ਲਓ ਜੀ, ਉਹਦੇ 'ਚ ਗੱਲ ਦੱਸਣ ਵਾਲੀ ਇਹ ਹੈ ਕਿ ਰੰਗੂਵਾਲ ਦੇ ਘਰੇ, ਮਾਣਕ ਦੇ ਘਰੇ ਜਦੋਂ ਰੰਗੂਵਾਲ ਕਾਰਡ ਲੈ ਕੇ ਚਲਿਆ ਗਿਆ ਤੇ ਮਾਣਕ ਸਾਹਿਬ ਅੱਗੋਂ ਪ੍ਰਤੀਕਰਮ ਦਿਖਾ ਰਹੇ ਆ ਤੇ ਕਹਿੰਦੇ ਗੱਲ ਕਰਾ ਮੇਰੀ ਉਹਦੇ ਨਾਲ।
ਜੀ।
ਕਹਿੰਦਾ ਇੱਧਰ ਤੈਨੂੰ ਭੇਜਤਾ ਰੰਗੂਵਾਲ, ਇੱਧਰ ਕਾਰਡ ਦੇ ਕੇ ਤੈਨੂੰ ਭੇਜਤਾ, ਆਪ ਸੁਰਿੰਦਰ ਸ਼ਿੰਦੇ ਨੂੰ ਕਾਰਡ ਘਰੇ ਦੇਣ ਚਲਿਆ ਗਿਆ ਹੋਣਾ। ਮਤਲਬ ਅਪਣਾਤੀ ਹੈ ਨਾ ਵੀ ਇੱਧਰ ਇੱਧਰ ਮੇਰੇ ਵੱਲ ਕਿਉਂ ਨਹੀਂ ਆਇਆ, ਹੈਂ ਤੈਨੂੰ ਉੱਧਰ ਤੋਰ ਦਿੰਦਾ, ਆਪ ਇੱਧਰ ਆਉਣਾ ਚਾਹੀਦਾ ਸੀ ਉਹਨੂੰ।
ਹਾਂ, ਮੇਰੇ ਵੱਲ ਕਿਉਂ ਨਹੀਂ ਆਇਆ, ਆਪਨ।